ਦੋਸਤੋ, ਮੰਦਰ ਸਿੰਘ ਆਪ ਦਾ ਨਵਾਂ ਟਰਾਲਾ ਲੈ ਕੇ ਰੋਡ ਤੇ ਜਾ ਰਿਹਾ ਸੀ। ਮੰਦਰ ਸਿੰਘ ਨੇ ਹੁਣੇ-ਹੁਣੇ ਨਵਾਂ ਟਰਾਲਾ ਲਿਆ ਸੀ ਤੇ ਟਰਾਲਾ ਲੈਣ ਤੋਂ ਬਾਅਦ ਸੋਚਿਆ ਸੀ ਕਿ ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਅੱਗੇ ਮੱਥਾ ਟੇਕ ਕੇ ਆਵਾਂਗਾ, ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਵਾਂਗਾ, ਜਿਨ੍ਹਾਂ ਦੀ ਕਿਰਪਾ ਕਰਕੇ ਮੈਂ ਇਹ ਟਰਾਲਾ ਲੈ ਸਕਿਆ। ਤਾਂ ਕਰਕੇ ਇੱਕ ਵੱਡੇ ਗੁਰਦੁਆਰੇ ਮੱਥਾ ਟੇਕਣ ਵਾਸਤੇ ਜਾ ਰਿਹਾ ਸੀ। ਤਾਂ ਮੰਦਰ ਸਿੰਘ ਨੂੰ ਥੋੜੀ ਦੂਰ ਜਾਣ ਤੇ ਇੱਕ ਪੁਲਿਸ ਵਾਲਾ ਹੱਥ ਦੇ ਕੇ ਰੁਕਣ ਦਾ ਇਸ਼ਾਰਾ ਕਰਦਾ ਹੈ। ਉੱਥੇ ਇੱਕ ਪੁਲਿਸ ਵਾਲੀ ਗੱਡੀ ਵੀ ਰੁਕੀ ਹੋਈ ਸੀ, ਜੋ ਕਿ ਸਾਰੇ ਸਾਧਨਾਂ ਦੇ ਕਾਗਜ਼ ਚੈੱਕ ਕਰ ਰਹੇ ਸੀ। ਤਾਂ ਫਿਰ ਮੰਦਰ ਸਿੰਘ ਆਪ ਦਾ ਟਰੱਕ ਸਾਈਡ ਤੇ ਲਾ ਦਿੰਦਾ ਹੈ ਤੇ ਸਾਈਡ ਤੇ ਲਾ ਕੇ ਉਸ ਪੁਲਿਸ ਵਾਲੇ ਨੂੰ ਕਹਿੰਦਾ ਹੈ ਕਿ ਹਾਂਜੀ ਦੱਸੋ ਸਾਹਿਬ ਜੀ, ਕੀ ਗੱਲ ਹੈ? ਤਾਂ ਫਿਰ ਅੱਗੋਂ ਪੁਲਿਸ ਵਾਲਾ ਕਹਿੰਦਾ ਹੈ ਕਿ ਟਰਾਲੇ ਦੇ ਕਾਗਜ਼ ਚੈੱਕ ਕਰਵਾ। ਤਾਂ ਫਿਰ ਮੰਦਰ ਸਿੰਘ ਕਹਿੰਦਾ ਹੈ ਕਿ ਸਾਹਿਬ ਜੀ, ਨਵਾਂ ਨਵਾਂ ਟਰਾਲਾ ਲਿੱਤਾ ਹੈ, ਇਸ ਦੇ ਸਭ ਕਾਗਜ਼ ਪੂਰੇ ਨੇ, ਮੈਨੂੰ ਸ਼ੋਅਰੂਮ ਵਾਲਿਆਂ ਨੇ ਸਾਰੇ ਕਾਗਜ਼ ਪੂਰੇ ਕਰਕੇ ਦਿੱਤੇ ਹੈ ਤੇ ਮੈਂ ਗੁਰੂ ਘਰ ਮੱਥਾ ਟੇਕਣ ਵਾਸਤੇ ਜਾ ਰਿਹਾ, ਤਾਂ ਕਰਕੇ ਤੁਸੀਂ ਮੈਨੂੰ ਜਾਣ ਦਿਓ। ਤਾਂ ਫਿਰ ਉਹ ਪੁਲਿਸ ਵਾਲਾ ਕਹਿੰਦਾ ਕਿ ਤੇਰੀ ਸਾਰੀ ਗੱਲ ਠੀਕ ਹੈ, ਪਰ ਕਾਗਜ਼ ਚੈੱਕ ਕਰਨਾ ਸਾਡੀ ਡਿਊਟੀ ਹੈ, ਇਸ ਕਰਕੇ ਕਾਗਜ਼ ਲੈ ਕੇ ਆ। ਤਾਂ ਫਿਰ ਮੰਦਰ ਸਿੰਘ ਆਪਦੇ ਟਰੱਕ ਦੇ ਕਾਗਜ਼ ਕੱਢਦਾ ਹੈ ਤੇ ਕਾਗਜ਼ ਕੱਢ ਕੇ ਉਹ ਪੁਲਿਸ ਵਾਲੇ ਨੂੰ ਦੇ ਦਿੰਦਾ ਹੈ। ਫਿਰ ਉਹ ਪੁਲਿਸ ਵਾਲਾ ਕਾਗਜ਼ ਕੱਢ ਕੇ ਆਪਦੇ ਵੱਡੇ ਸਾਹਿਬ ਕੋਲ ਲੈ ਜਾਂਦਾ ਹੈ ਤੇ ਪਿੱਛੇ ਪਿੱਛੇ ਮੰਦਰ ਸਿੰਘ ਵੀ ਉਸਦੇ ਨਾਲ ਹੀ ਆ ਗਿਆ ਸੀ। ਵੱਡਾ ਸਾਹਿਬ ਪਹਿਲਾਂ ਹੀ ਦੋ ਸਾਧਨਾਂ ਦੇ ਕਾਗਜ਼ ਚੈੱਕ ਕਰਿਆ ਸੀ, ਤਾਂ ਕਰਕੇ ਉਹ ਪੁਲਿਸ ਵਾਲੇ ਨੇ ਵੱਡੇ ਸਾਹਿਬ ਦੇ ਸਾਹਮਣੇ ਉਹ ਕਾਗਜ਼ ਰੱਖ ਦਿੱਤੇ ਸੀ। ਵੱਡਾ ਸਾਹਿਬ ਉਹ ਕਾਗਜ਼ ਚੱਕਦਾ ਹੈ ਤੇ ਕਾਗਜ਼ ਚੱਕ ਕੇ ਕਹਿੰਦਾ ਹੈ ਕਿ ਆਹ ਕਿਸ ਦੇ ਕਾਗਜ਼ ਨੇ? ਫਿਰ ਪੁਲਿਸ ਵਾਲਾ ਉਹ ਟਰਾਲੇ ਵੱਲ ਇਸ਼ਾਰਾ ਕਰਦਾ ਹੈ ਤੇ ਕਹਿੰਦਾ ਹੈ ਕਿ ਇਹ ਟਰਾਲੇ ਦੇ ਕਾਗਜ਼ ਨੇ। ਵੱਡਾ ਸਾਹਿਬ ਕਾਗਜ਼ ਹੌਲੀ ਹੌਲੀ ਚੈੱਕ ਕਰਨ ਲੱਗ ਜਾਂਦਾ ਹੈ। ਤਾਂ ਫਿਰ ਇੰਨੇ ਮੰਦਰ ਸਿੰਘ ਕਹਿੰਦਾ ਹੈ ਕਿ ਸਾਹਿਬ ਜੀ, ਮੇਰੇ ਕਾਗਜ਼ ਪੂਰੇ ਨੇ, ਮੈਂ ਗੁਰੂ ਘਰ ਮੱਥਾ ਟੇਕਣ ਵਾਸਤੇ ਜਾ ਰਿਹਾ, ਤਾਂ ਕਰਕੇ ਤੁਸੀਂ ਮੈਨੂੰ ਜਾਣ ਦਿਓ। ਵੱਡਾ ਸਾਹਿਬ ਫਿਰ ਮੰਦਰ ਕਨੀ ਦੇਖਦਾ ਹੈ। ਜਿਵੇਂ ਵੱਡਾ ਸਾਹਿਬ ਟਰਾਲੇ ਦੇ ਕਾਗਜ਼ ਚੈੱਕ ਕਰ ਰਿਹਾ ਸੀ ਤਾਂ ਮੰਦਰ ਸਿੰਘ ਵਿਚਾਲੇ ਹੀ ਬੋਲ ਪੈਂਦਾ ਹੈ ਕਿ ਸਾਹਿਬ ਜੀ, ਅਸੀਂ ਕਾਗਜ਼ ਦੇ ਟਰੱਕ ਪੂਰੇ ਰੱਖਦੇ ਹਾਂ, ਸਾਨੂੰ ਵੀ ਕਾਨੂੰਨ ਪਤਾ ਹੈ, ਸਾਨੂੰ ਵੀ ਪਤਾ ਹੈ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਪੂਰੀਆਂ ਕਰਨੀਆਂ ਜ਼ਰੂਰੀ ਹੈ। ਹੁਣ ਤਾਂ ਮੈਂ ਟਰਾਲਾ ਨਵਾਂ ਹੀ ਲੈ ਕੇ ਆਇਆ, ਸ਼ੋਅਰੂਮ ਵਾਲਿਆਂ ਨੇ ਸਾਰੇ ਕਾਗਜ਼ ਪੂਰੇ ਕਰਕੇ ਦਿੱਤੇ ਨੇ। ਜਿਵੇਂ ਆ ਗੱਲ ਵੱਡੇ ਸਾਹਿਬ ਨੇ ਸੁਣੀ ਸੀ ਤਾਂ ਫਿਰ ਉਸ ਨੂੰ ਗੁੱਸਾ ਆ ਜਾਂਦਾ ਹੈ। ਤਾਂ ਫਿਰ ਉਹ ਮੰਦਰ ਸਿੰਘ ਨੂੰ ਕਹਿੰਦਾ ਹੈ ਕਿ ਅਸੀਂ ਕਾਗਜ਼ ਚੈੱਕ ਕਰ ਰਹੇ ਹਾਂ, ਤੇਰੇ ਕੋਲ ਚੁੱਪ ਨਹੀਂ ਰਿਹਾ ਜਾਂਦਾ, ਤੁਸੀਂ ਹੁਣ ਵੱਡੇ ਡਰਾਈਵਰ ਸਾਨੂੰ ਕਾਨੂੰਨ ਦੱਸੋਗੇ। ਇਹ ਗੱਲ ਮੰਦਰ ਸਿੰਘ ਨੂੰ ਚੰਗੀ ਨਹੀਂ ਲੱਗਦੀ। ਤਾਂ ਫਿਰ ਉਹ ਵੱਡੇ ਸਾਹਿਬ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਮੈਂ ਪਿਆਰ ਨਾਲ ਗੱਲ ਕਰਨ ਲੱਗ ਰਿਹਾ, ਤੁਸੀਂ ਐਵੇਂ ਹੀ ਗੁੱਸਾ ਹੋ ਰਹੇ ਹੋ। ਤਾਂ ਫਿਰ ਵੱਡਾ ਸਾਹਿਬ ਕਹਿੰਦਾ ਕਿ ਚੁੱਪ ਚਪਾਤੇ ਇੱਥੇ ਖੜਾ ਰਹੇ, ਮੈਨੂੰ ਕਾਗਜ਼ ਚੈੱਕ ਕਰਨ ਦੇ, ਨਹੀਂ ਤਾਂ ਅਸੀਂ ਤੇਰੇ ਤੇ ਜੁਰਮਾਨਾ ਲਾ ਦੇਵਾਂਗੇ। ਤਾਂ ਫਿਰ ਮੰਦਰ ਸਿੰਘ ਕਹਿੰਦਾ ਹੈ ਕਿ ਜਦੋਂ ਮੇਰੇ ਕਾਗਜ਼ ਪੂਰੇ ਨੇ, ਮੇਰਾ ਟਰਾਲਾ ਵੀ ਨਵਾਂ ਹੈ, ਫਿਰ ਜੁਰਮਾਨਾ ਤੁਸੀਂ ਕਿਹੜੀ ਗੱਲ ਦਾ ਲਾ ਦੇਵੋਗੇ? ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਦੇਖਣਾ ਚਾਹੁੰਦਾ ਹੈ ਕਿਹੜੀ ਗੱਲ ਦਾ ਜੁਰਮਾਨਾ ਲਾ ਦੇਵਾਂਗੇ, ਤਾਂ ਫਿਰ ਤੈਨੂੰ ਦਿਖਾਈ ਦਿੰਦੇ ਹਾਂ, ਤੈਨੂੰ ਸਰਕਾਰੀ ਕੰਮ 'ਚ ਵਾਧਾ ਪਹੁੰਚਾਉਣ ਦਾ ਜੁਰਮਾਨਾ ਲਾਵਾਂਗੇ। ਇਹ ਗੱਲ ਜਿਵੇਂ ਹੀ ਵੱਡੇ ਸਾਹਿਬ ਨੇ ਕਹੀ ਸੀ ਤਾਂ ਮੰਦਰ ਸਿੰਘ ਕਹਿੰਦਾ ਹੈ ਕਿ ਸਾਹਿਬ ਜੀ, ਇਹ ਕੀ ਗੱਲ ਕਰ ਰਹੇ ਹੋ, ਮੈਂ ਕਿਹੜੇ ਤੁਹਾਡੇ ਕੰਮ 'ਚ ਵਾਧਾ ਪਹੁੰਚਾਈ ਹੈ, ਮੈਂ ਤਾਂ ਆਪਦੇ ਟਰੱਕ ਦੇ ਕਾਗਜ਼ਾਂ ਦੀ ਗੱਲ ਕਰਨ ਲੱਗ ਰਿਹਾ। ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਮੇਰੇ ਨਾਲ ਬਹਿਸ ਕਰਨ ਲੱਗ ਰਿਹਾ, ਤੈਨੂੰ ਪਤਾ ਨਹੀਂ ਅਸੀਂ ਕੀ ਕਰ ਸਕਦੇ ਹਾਂ। ਤਾਂ ਫਿਰ ਮੰਦਰ ਸਿੰਘ ਕਹਿੰਦਾ ਹੈ ਕਿ ਇਹ ਤਾਂ ਧੱਕਾ ਹੈ, ਇਹ ਤਾਂ ਤੁਸੀਂ ਨਾਇਨਸਾਫੀ ਕਰ ਰਹੇ ਹੋ। ਤਾਂ ਫਿਰ ਵੱਡਾ ਸਾਹਿਬ ਮੰਦਰ ਸਿੰਘ ਨੂੰ ਕਹਿੰਦਾ ਹੈ ਕਿ ਤੂੰ ਦੋ ਕੌੜੀ ਦਾ ਡਰਾਈਵਰ ਆ, ਹੁਣ ਸਾਨੂੰ ਦੱਸੇਂਗਾ ਕੀ ਕਰਨਾ ਹੈ, ਤੈਨੂੰ ਤੇਰੀ ਔਕਾਤ ਦਿਖਾਣੀ ਹੀ ਪਵੇਗੀ। ਤਾਂ ਫਿਰ ਅੱਗੋਂ ਮੰਦਰ ਸਿੰਘ ਕਹਿੰਦਾ ਹੈ ਕਿ ਸਾਹਿਬ ਜੀ, ਇਸ ਤਰ੍ਹਾਂ ਬਦਤਮੀਜ਼ੀ ਨਾਲ ਗੱਲ ਨਾ ਕਰੋ, ਮੈਂ ਤੁਹਾਨੂੰ ਇਦਾਂ ਦਾ ਕੁਝ ਨਹੀਂ ਆਖਿਆ ਜਿਹੜੇ ਤੁਸੀਂ ਇਸ ਤਰ੍ਹਾਂ ਗੱਲ ਕਰ ਰਹੇ ਹੋ। ਹੁਣ ਵੱਡੇ ਸਾਹਿਬ ਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ ਸੀ। ਤਾਂ ਫਿਰ ਉਹ ਮੰਦਰ ਸਿੰਘ ਦਾ ਭੱਜ ਕੇ ਗਲਾਵਾਂ ਫੜ ਲੈਂਦਾ ਹੈ ਤੇ ਜਿਵੇਂ ਉਹ ਥੱਪੜ ਮਾਰਨ ਲੱਗਦਾ ਹੈ ਤਾਂ ਉਸ ਨੂੰ ਸਾਇਰਨ ਦੀ ਆਵਾਜ਼ ਸੁਣਦੀ ਹੈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
ਤਾਂ ਦੋਸਤੋ, ਪੰਜਾਬ ਦੇ ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦਾ ਮੁਖੀਆ ਸੀ ਮੰਦਰ ਸਿੰਘ। ਘਰ ਵਿੱਚ ਮੰਦਰ ਸਿੰਘ ਦੀ ਘਰਵਾਲੀ ਸੀ, ਇੱਕ ਉਸ ਦਾ ਮੁੰਡਾ ਸੀ ਸਤਵੀਰ। ਐਸੇ ਤਰ੍ਹਾਂ ਮੰਦਰ ਸਿੰਘ ਟਰੱਕ ਚਲਾ ਕੇ ਆਪਦੇ ਘਰ ਦਾ ਗੁਜ਼ਾਰਾ ਕਰਦਾ ਸੀ। ਉਹ ਲੋਕਾਂ ਦੇ ਟਰੱਕ ਚਲਾਉਂਦਾ ਸੀ ਤੇ ਉਸ ਨੂੰ ਜੋ ਤਨਖਾਹ ਮਿਲਦੀ ਸੀ, ਉਸ ਨਾਲ ਹੀ ਉਸ ਦੀ ਜ਼ਿੰਦਗੀ ਲੰਘ ਰਹੀ ਸੀ। ਉਸ ਨਾਲ ਹੀ ਉਹ ਆਪਦੇ ਮੁੰਡੇ ਨੂੰ ਪੜ੍ਹਾਉਣ ਲੱਗ ਰਿਹਾ ਸੀ। ਪਰ ਮੰਦਰ ਸਿੰਘ ਦਾ ਸੁਪਨਾ ਸੀ ਕਿ ਉਹ ਆਪਦੇ ਮੁੰਡੇ ਨੂੰ ਚੰਗੇ ਸਕੂਲ 'ਚ ਪੜ੍ਹਾਵੇ ਤਾਂ ਕਿ ਅੱਗੇ ਜਾ ਕੇ ਇਹ ਮੇਰੇ ਤਰ੍ਹਾਂ ਟਰੱਕ ਨਾ ਚਲਾਵੇ। ਜ਼ਿਆਦਾਤਰ ਲੋਕ ਕਹਿੰਦੇ ਨੇ ਕਿ ਟਰੱਕ ਡਰਾਈਵਰ ਦਾ ਮੁੰਡਾ ਟਰੱਕ ਡਰਾਈਵਰ ਹੀ ਬਣਦਾ ਹੈ। ਤਾਂ ਫਿਰ ਮੰਦਰ ਸਿੰਘ ਇਹ ਸੋਚ ਨੂੰ ਸੱਚ ਨਹੀਂ ਸਾਬਿਤ ਹੋਣ ਦੇਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਉਸ ਦਾ ਮੁੰਡਾ ਕੋਈ ਵੱਡਾ ਅਫਸਰ ਬਣੇ। ਇਸ ਕਰਕੇ ਉਸਨੇ ਆਪਦੇ ਮੁੰਡੇ ਨੂੰ ਵਧੀਆ ਸਕੂਲ ਵਿੱਚ ਲਾਇਆ ਸੀ। ਹੁਣ ਉਸ ਦਾ ਮੁੰਡਾ ਸਤਵੀਰ ਪੜ੍ਹਨ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਉਸ ਦੇ ਮਾਸਟਰ ਤੇ ਉਸ ਦੇ ਨਾਲ ਕਲਾਸ ਮਿੱਤਰ ਸਭ ਕਹਿੰਦੇ ਹੁੰਦੇ ਸੀ ਕਿ ਸਤਵੀਰ, ਤੂੰ ਪੜ੍ਹਨ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹੈ, ਇਸ ਕਰਕੇ ਤੂੰ ਵੱਡੀ ਪੋਸਟ ਤੇ ਜਾਵੇਂਗਾ। ਐਸੇ ਤਰ੍ਹਾਂ ਸਤਵੀਰ ਦਾ ਹੌਸਲਾ ਵੀ ਵੱਧਦਾ ਰਹਿੰਦਾ ਹੈ। ਤਾਂ ਫਿਰ ਉਹ ਘਰੇ ਆ ਕੇ ਆਪਦੇ ਬਾਪੂ ਨੂੰ ਦੱਸਦਾ ਹੁੰਦਾ ਸੀ ਕਿ ਬਾਪੂ, ਮੈਂ ਵੱਡਾ ਅਫਸਰ ਬਣਨਾ ਹੈ। ਇਹ ਗੱਲ ਸੁਣ ਕੇ ਮੰਦਰ ਸਿੰਘ ਵੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਸੀ ਕਿ ਉਸ ਦਾ ਪੁੱਤ ਉਸ ਦਾ ਨਾਮ ਰੋਸ਼ਨ ਕਰੇਗਾ। ਐਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ। ਪਰ ਮੰਦਰ ਸਿੰਘ ਦਾ ਇੱਕ ਸੁਪਨਾ ਸੀ ਕਿ ਉਹ ਆਪਦਾ ਟਰਾਲਾ ਲੈ ਕੇ ਆਵੇ ਤੇ ਆਪ ਹੀ ਉਸ ਨੂੰ ਚਲਾਵੇ। ਇਹ ਸੁਪਨਾ ਪੂਰਾ ਕਰਨ ਵਾਸਤੇ ਉਹ ਪੈਸੇ ਇਕੱਠੇ ਕਰਨ ਲੱਗ ਰਿਹਾ ਸੀ, ਪਰ ਘਰ ਦੀਆਂ ਜ਼ਰੂਰਤਾਂ ਇੰਨੀਆਂ ਸੀ, ਉਸ ਕੋਲ ਪੈਸੇ ਇਕੱਠੇ ਨਹੀਂ ਹੋਣ ਲੱਗ ਰਹੇ ਸੀ। ਐਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਹੌਲੀ-ਹੌਲੀ ਲੰਘ ਰਹੀ ਸੀ। ਹੁਣ ਸਤਵੀਰ 10ਵੀਂ ਕਲਾਸ ਵਿੱਚ ਹੋ ਗਿਆ ਸੀ ਤੇ 10ਵੀਂ ਕਲਾਸ ਵਿੱਚ ਉਸਨੇ ਟੋਪ ਕੀਤਾ ਸੀ। ਤਾਂ ਜੋ ਪਿੰਡ ਦਾ ਸਰਪੰਚ ਹੈ, ਉਹਨਾਂ ਦੇ ਘਰੇ ਮਠਿਆਈ ਲੈ ਕੇ ਆਂਦਾ ਹੈ ਤੇ ਉਹਨਾਂ ਨੂੰ ਵਧਾਈ ਦਿੰਦਾ ਹੈ, ਤੁਹਾਡੇ ਮੁੰਡੇ ਨੇ ਪੂਰੇ ਜ਼ਿਲ੍ਹੇ ਵਿੱਚ ਟੋਪ ਕੀਤਾ ਹੈ। ਐਸੇ ਤਰ੍ਹਾਂ ਸਤਵੀਰ ਦੀਆਂ ਥਾਂ-ਥਾਂ ਤੇ ਫੋਟੋਆਂ ਲੱਗ ਜਾਂਦੀਆਂ ਤੇ ਪੋਸਟਰ ਛਪ ਜਾਂਦੇ ਨੇ ਤੇ ਅਖਬਾਰ ਵਿੱਚ ਉਸ ਦੀ ਨਿਊਜ਼ ਵੀ ਆਉਂਦੀ ਹੈ। ਹੁਣ ਮੰਦਰ ਸਿੰਘ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਕਿ ਉਸਦੇ ਮੁੰਡੇ ਨੇ ਇੰਨੀ ਜ਼ਿਆਦਾ ਪੜ੍ਹਾਈ ਕੀਤੀ ਹੈ ਤੇ ਉਹ ਬਹੁਤ ਉੱਚੀ ਰੈਂਕ ਲੈ ਕੇ ਆਇਆ ਹੈ। ਤਾਂ ਫਿਰ ਉਹ ਆਪਦੇ ਮੁੰਡੇ ਨੂੰ ਸ਼ਾਬਾਸ਼ੀ ਦਿੰਦਾ ਹੈ ਕਿ ਪੁੱਤ, ਐਸੇ ਤਰ੍ਹਾਂ ਹੀ ਤਰੱਕੀ ਕਰਦਾ ਰਹੀਂ, ਇੱਕ ਨਾ ਇੱਕ ਦਿਨ ਤੂੰ ਵੱਡਾ ਅਫਸਰ ਜ਼ਰੂਰ ਬਣੇਗਾ। ਹੁਣ ਸਤਵੀਰ ਉਸ ਤੋਂ ਵੀ ਜ਼ਿਆਦਾ ਪੜ੍ਹਾਈ ਕਰਨ ਲੱਗਿਆ ਸੀ। ਐਸੇ ਤਰ੍ਹਾਂ ਸਤਵੀਰ ਪਲੱਸ 2 ਕਰ ਲੈਂਦਾ ਹੈ ਤੇ ਪਲੱਸ 2 ਕਰਨ ਤੋਂ ਬਾਅਦ ਉਹ ਗ੍ਰੈਜੂਏਸ਼ਨ ਕਰ ਲੈਂਦਾ ਹੈ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਸਤਵੀਰ UPSC ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਬੜੀ ਦਿਲ ਜਾਨ ਲਾ ਕੇ ਉਹ UPSC ਦੀ ਤਿਆਰੀ ਕਰ ਰਿਹਾ ਸੀ ਤੇ UPSC ਦੀ ਤਿਆਰੀ ਕਰਨ ਵਾਸਤੇ ਉਸਨੇ ਕੋਚਿੰਗ ਵੀ ਲੈਣੀ ਸ਼ੁਰੂ ਕਰ ਦਿੱਤੀ ਸੀ। ਕੋਚਿੰਗ ਦਾ ਖਰਚਾ ਮਹੀਨੇ ਦਾ 30-35 ਹਜ਼ਾਰ ਰੁਪਇਆ ਸੀ। ਤਾਂ ਫਿਰ ਉਹ ਆਪਦੇ ਬਾਪੂ ਨੂੰ ਕਹਿੰਦਾ ਹੈ ਕਿ ਬਾਪੂ, ਕੋਚਿੰਗ ਦਾ ਖਰਚਾ 30-35 ਹਜ਼ਾਰ ਰੁਪਇਆ, ਤੁਸੀਂ ਇਹ ਅਫੋਰਡ ਕਰ ਲਵੋਗੇ? ਤਾਂ ਫਿਰ ਮੰਦਰ ਸਿੰਘ ਕਹਿੰਦਾ ਹੈ ਕਿ ਪੁੱਤ, ਪੈਸਿਆਂ ਦੀ ਪਰਵਾਹ ਨਾ ਕਰ, ਮੈਂ ਦੁੱਗਣੀ ਮਿਹਨਤ ਕਰ ਲਵਾਂਗਾ, ਪਰ ਮੈਂ ਤੈਨੂੰ ਆਪ ਵਰਗਾ ਕਦੇ ਨਹੀਂ ਬਣਨ ਦੇਵਾਂਗਾ, ਤੈਨੂੰ ਵੱਡਾ ਅਫਸਰ ਬਣਾ ਕੇ ਹੀ ਹਟਾਂਗਾ। ਤਾਂ ਫਿਰ ਉਹ ਆਪਦੇ ਪੁੱਤ ਨੂੰ ਹੌਸਲਾ ਦਿੰਦਾ ਹੈ। ਇਸ ਕਰਕੇ ਸਤਵੀਰ ਬਹੁਤ ਜ਼ਿਆਦਾ ਪੜ੍ਹਨ ਲੱਗਿਆ ਸੀ। ਸਤਵੀਰ ਦੂਜੇ ਸ਼ਹਿਰ ਵਿੱਚ ਆ ਕੇ ਆਪਦੀ ਕੋਚਿੰਗ ਕਰਦਾ ਹੈ ਤੇ ਨਾਲ ਦੀ ਨਾਲ ਆਪਦੀ ਕੋਚਿੰਗ ਦਾ ਥੋੜਾ ਬਹੁਤਾ ਖਰਚਾ ਕੱਢਣ ਵਾਸਤੇ ਉਹ ਅਖਬਾਰ ਵੰਡਣ ਦਾ ਕੰਮ ਸ਼ੁਰੂ ਕਰ ਦਿੰਦਾ ਹੈ ਤੇ ਨਾਲੇ ਉਹ ਇੱਕ ਲਾਇਬ੍ਰੇਰੀ ਤੇ ਕੰਮ ਕਰਨ ਲੱਗਿਆ ਸੀ, ਕਿਉਂਕਿ ਲਾਇਬ੍ਰੇਰੀ ਵਾਲੇ ਨੇ ਇੱਕ ਪੋਸਟਰ ਲਾਇਆ ਸੀ ਕਿ ਇੱਥੇ ਇੱਕ ਬੰਦੇ ਦੀ ਲੋੜ ਹੈ ਜਿਹੜਾ ਕਿ ਲਾਇਬ੍ਰੇਰੀ ਨੂੰ ਸੰਭਾਲ ਸਕੇ। ਐਸੇ ਤਰ੍ਹਾਂ ਸਤਵੀਰ ਦੇ ਦੋਏ ਕੰਮ ਹੋ ਜਾਣੇ ਸੀ। ਨਾਲੇ ਤਾਂ ਉਹ ਫ੍ਰੀ ਟਾਈਮ 'ਚ ਲਾਇਬ੍ਰੇਰੀ 'ਚ ਪੜ੍ਹ ਲੈਂਦਾ ਸੀ ਤੇ ਨਾਲੇ ਉਹ ਲਾਇਬ੍ਰੇਰੀ ਸੰਭਾਲ ਵੀ ਲੈਂਦਾ ਸੀ। ਐਸੇ ਤਰ੍ਹਾਂ ਸਤਵੀਰ ਕੋਚਿੰਗ ਵੀ ਲੈਣ ਲੱਗ ਰਿਹਾ ਸੀ ਤੇ ਲਾਇਬ੍ਰੇਰੀ ਵੀ ਸੰਭਾਲਣ ਲੱਗ ਰਿਹਾ ਸੀ ਤੇ ਲਾਇਬ੍ਰੇਰੀ 'ਚ ਆਪਦੀ ਪੜ੍ਹਾਈ ਵੀ ਕਰਨ ਲੱਗ ਰਿਹਾ ਸੀ। ਉਸ ਲਾਇਬ੍ਰੇਰੀ ਦਾ ਜਿਹੜਾ ਮਾਲਕ ਸੀ, ਉਹ ਇੱਕ ਵਧੀਆ ਬੰਦਾ ਸੀ।
ਉਸਨੇ ਸਤਵੀਰ ਨੂੰ ਇੰਨੀ ਜ਼ਿਆਦਾ ਮਿਹਨਤ ਕਰਦੇ ਵੇਖਿਆ ਤਾਂ ਫਿਰ ਆਪਦੀ ਲਾਇਬ੍ਰੇਰੀ ਦੇ ਨਾਲ ਇੱਕ ਕਮਰਾ ਸਤਵੀਰ ਨੂੰ ਰਹਿਣ ਵਾਸਤੇ ਦੇ ਦਿੰਦਾ ਹੈ। ਐਸੇ ਤਰ੍ਹਾਂ ਸਤਵੀਰ ਨੂੰ ਹੁਣ ਸਭ ਕੁਝ ਮਿਲ ਗਿਆ ਸੀ। ਉਸ ਨੂੰ ਹੁਣ ਪੜ੍ਹਾਈ ਕਰਨ 'ਚ ਕੋਈ ਦਿੱਕਤ ਨਹੀਂ ਸੀ। 2 ਸਾਲ ਕੋਚਿੰਗ ਲੈਣ ਤੋਂ ਬਾਅਦ ਸਤਵੀਰ ਐਗਜ਼ਾਮ ਦਿੰਦਾ ਹੈ। ਹੁਣ ਉਹਨੇ ਪ੍ਰੀ ਐਗਜ਼ਾਮ ਪਾਸ ਕਰ ਲਿਆ ਸੀ ਤੇ ਮੇਨ ਐਗਜ਼ਾਮ ਦੀ ਤਿਆਰੀ ਕਰਨ ਲੱਗ ਰਿਹਾ ਸੀ। ਫਿਰ ਉਹ ਮੇਨ ਐਗਜ਼ਾਮ ਦਿੰਦਾ ਹੈ ਤੇ ਮੇਨ ਐਗਜ਼ਾਮ ਤੋਂ ਬਾਅਦ ਉਹ ਇੰਟਰਵਿਊ ਵੀ ਕਲੀਅਰ ਕਰ ਲੈਂਦਾ ਹੈ। ਐਸੇ ਤਰ੍ਹਾਂ ਇਹ ਖੁਸ਼ਖਬਰੀ ਉਹ ਆਪਦੇ ਬਾਪੂ ਮੰਦਰ ਸਿੰਘ ਨੂੰ ਦਿੰਦਾ ਹੈ ਤੇ ਇਹ ਗੱਲ ਸੁਣ ਕੇ ਮੰਦਰ ਸਿੰਘ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਆਂਢੀ ਗੁਆਂਢੀਆਂ 'ਚ ਬਹੁਤ ਜ਼ਿਆਦਾ ਮਠਿਆਈਆਂ ਵੰਡਦਾ ਹੈ। ਸਤਵੀਰ ਸਿੰਘ ਦੀ ਟ੍ਰੇਨਿੰਗ ਆਂਦੀ ਹੈ ਤਾਂ ਫਿਰ ਉਹ 2 ਸਾਲਾਂ ਵਾਸਤੇ ਟ੍ਰੇਨਿੰਗ ਤੇ ਚਲਾ ਜਾਂਦਾ ਹੈ। ਹੁਣ ਸਤਵੀਰ ਸਿੰਘ IPS ਅਫਸਰ ਬਣ ਚੁੱਕਿਆ ਸੀ। ਐਸੇ ਤਰ੍ਹਾਂ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਉਸ ਦੀ ਇੱਕ ਥਾਂ ਤੇ ਜੁਆਇਨਿੰਗ ਹੋ ਜਾਂਦੀ ਹੈ ਤੇ ਉਸ ਨੂੰ SP ਦੀ ਪੋਸਟ ਮਿਲਦੀ ਹੈ। ਜਿਵੇਂ ਉਸ ਨੂੰ SP ਦੀ ਪੋਸਟ ਮਿਲੀ ਸੀ ਤਾਂ ਉਸ ਦਾ ਬਾਪੂ ਮੰਦਰ ਸਿੰਘ ਬਹੁਤ ਜ਼ਿਆਦਾ ਖੁਸ਼ ਸੀ ਤੇ ਉਹ ਸੋਚਦਾ ਸੀ ਕਿ ਮੈਂ ਹੁਣ ਆਪਦਾ ਸੁਪਨਾ ਪੂਰਾ ਕਰ ਲਵਾਂਗਾ, ਹੁਣ ਮੈਂ ਟਰਾਲਾ ਲੈ ਕੇ ਹੀ ਆਣਾ ਹੈ। ਤਾਂ ਫਿਰ ਇੱਕ ਦਿਨ ਸਤਵੀਰ ਘਰੇ ਆਂਦਾ ਹੈ ਤੇ ਘਰੇ ਆ ਕੇ ਆਪਦੇ ਬਾਪੂ ਨੂੰ ਕਹਿੰਦਾ ਹੈ ਕਿ ਬਾਪੂ, ਹੁਣ ਤੁਸੀਂ ਟਰੱਕ ਚਲਾਉਣਾ ਬੰਦ ਕਰ ਦਿਓ, ਮੈਨੂੰ ਹੁਣ ਚੰਗਾ ਨਹੀਂ ਲੱਗਦਾ ਤੁਸੀਂ ਇੰਨੀ ਜ਼ਿਆਦਾ ਮਿਹਨਤ ਕਰਦੇ ਹੋ, ਤੁਸੀਂ ਇੰਨੀ ਦੂਰ ਦੂਰ ਜਾਂਦੇ ਹੋ, ਤੁਸੀਂ ਘਰੇ ਰਿਹਾ ਕਰੋ ਤੇ ਆਰਾਮ ਕਰਿਆ ਕਰੋ, ਹੁਣ ਮੈਂ ਕਮਾਈ ਕਰਨ ਵਾਸਤੇ ਹੈਗਾ। ਤਾਂ ਫਿਰ ਮੰਦਰ ਸਿੰਘ ਕਹਿੰਦਾ ਹੈ ਕਿ ਪੁੱਤ, ਮੇਰਾ ਸੁਪਨਾ ਹੈ ਟਰਾਲਾ ਲੈਣ ਦਾ, ਬਸ ਮੈਂ ਇੱਕ ਵਾਰ ਟਰਾਲਾ ਲੈ ਲਵਾਂ, ਫਿਰ ਮੈਂ ਉਸ ਤੇ ਡਰਾਈਵਰ ਰੱਖ ਦੇਵਾਂਗਾ ਤੇ ਉਹ ਡਰਾਈਵਰ ਟਰਾਲਾ ਆਪੇ ਹੀ ਚਲਾਉਂਦਾ ਰਹੇਗਾ। ਤਾਂ ਫਿਰ ਸਤਵੀਰ ਮੰਨ ਜਾਂਦਾ ਹੈ ਤੇ ਸਤਵੀਰ ਆਪਦੀ ਸੈਲਰੀ ਦੇ ਸਾਰੇ ਪੈਸੇ ਆਪਦੇ ਬਾਪੂ ਨੂੰ ਦਿੰਦਾ ਸੀ ਤੇ ਕੁਝ ਉਸ ਦਾ ਬਾਪੂ ਕਮਾ ਲੈਂਦਾ ਸੀ। ਐਸੇ ਤਰ੍ਹਾਂ ਉਹਨਾਂ ਨੇ ਇੱਕ ਕਿਸ਼ਤਾਂ ਤੇ ਟਰਾਲਾ ਲੈ ਲਿੱਤਾ ਸੀ। ਜਿਵੇਂ ਟਰਾਲਾ ਲਿੱਤਾ ਸੀ ਤਾਂ ਮੰਦਰ ਸਿੰਘ ਬਹੁਤ ਜ਼ਿਆਦਾ ਖੁਸ਼ ਸੀ। ਉਹ ਉਸ ਵਾਹਿਗੁਰੂ ਦਾ ਧੰਨਵਾਦ ਕਰਨਾ ਚਾਹੁੰਦਾ ਸੀ ਜਿਹਦੇ ਕਰਕੇ ਇਹ ਸਭ ਕੁਝ ਹੋ ਸਕਿਆ। ਤਾਂ ਕਰਕੇ ਉਹ ਗੁਰਦੁਆਰੇ ਮੱਥਾ ਟੇਕਣ ਵਾਸਤੇ ਉਹ ਟਰਾਲਾ ਲੈ ਕੇ ਜਾ ਰਿਹਾ ਸੀ। ਤਾਂ ਰਸਤੇ 'ਚ ਉਸ ਨੂੰ ਕੁਝ ਪੁਲਿਸ ਵਾਲੇ ਰੋਕ ਲੈਂਦੇ ਨੇ ਤੇ ਪੁਲਿਸ ਵਾਲਿਆਂ ਨਾਲ ਉਹਨਾਂ ਦੀ ਥੋੜੀ ਬਹੁਤ ਨੋਕ-ਝੋਕ ਹੋ ਜਾਂਦੀ ਹੈ। ਵੱਡਾ ਸਾਹਿਬ ਜਿਵੇਂ ਹੀ ਮੰਦਰ ਸਿੰਘ ਦਾ ਗਲਾਵਾ ਫੜ ਕੇ ਥੱਪੜ ਮਾਰਨਾ ਚਾਹੁੰਦਾ ਹੈ ਤਾਂ ਉਸ ਨੂੰ ਸਾਇਰਨ ਦੀ ਆਵਾਜ਼ ਸੁਣਦੀ ਹੈ। ਹੁਣ ਜਿਵੇਂ ਉਸਨੇ ਸਾਇਰਨ ਦੀ ਆਵਾਜ਼ ਸੁਣੀ ਸੀ ਤਾਂ ਉਹ ਵੇਖਦਾ ਹੈ ਕਿ SP ਸਾਹਿਬ ਆ ਰਹੇ ਨੇ। ਇੱਧਰ SP ਸਾਹਿਬ ਨੇ ਆਪਦੇ ਬਾਪੂ ਜੀ ਦਾ ਗਲਾਵਾ ਫੜਦੇ ਹੋਏ ਉਸ ਪੁਲਿਸ ਵਾਲੇ ਨੂੰ ਵੇਖ ਲਿਆ ਸੀ। ਤਾਂ ਫਿਰ SP ਸਾਹਿਬ ਦੂਰੋਂ ਹੀ ਕਹਿੰਦੇ ਆ ਕਿ ਖਬਰਦਾਰ ਜੇ ਇਸ ਦੇ ਕਿਸੇ ਨੇ ਹੱਥ ਲਾਇਆ ਤਾਂ। ਐਸੇ ਤਰ੍ਹਾਂ SP ਸਾਹਿਬ ਕੋਲੇ ਆ ਗਏ ਸੀ। SP ਸਾਹਿਬ ਮੌਕੇ ਤੇ ਇੱਕੋਦਮ ਬੇਵਜ੍ਹਾ ਨਹੀਂ ਆਏ ਸੀ। ਮੰਦਰ ਸਿੰਘ ਜਦੋਂ ਟਰਾਲਾ ਲੈ ਕੇ ਚੱਲਿਆ ਸੀ ਗੁਰਦੁਆਰੇ 'ਚ ਮੱਥਾ ਟੇਕਣ ਵਾਸਤੇ ਤਾਂ ਉਸਨੇ ਆਪਦੇ ਪੁੱਤ ਨੂੰ ਫੋਨ ਕੀਤਾ ਸੀ ਤੇ ਫੋਨ ਕਰਕੇ ਕਿਹਾ ਸੀ ਕਿ ਪੁੱਤ, ਉਸ ਗੁਰਦੁਆਰੇ 'ਚ ਤੁਸੀਂ ਵੀ ਆ ਜਿਓ, ਆਪਾਂ ਸਾਰੇ ਮਿਲ ਕੇ ਮੱਥਾ ਟੇਕ ਲਵਾਂਗੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ। ਇਸ ਕਰਕੇ SP ਸਾਹਿਬ ਪਿੱਛੇ ਪਿੱਛੇ ਹੀ ਆ ਰਹੇ ਸੀ ਤੇ ਕੋਲੇ ਆ ਕੇ ਉਹ ਵੱਡੇ ਸਾਹਿਬ ਨੂੰ ਕਹਿੰਦੇ ਨੇ ਕਿ ਤੁਸੀਂ ਇਹ ਕੀ ਕਰ ਰਹੇ ਹੋ, ਇਹ ਮੇਰੇ ਬਾਪੂ ਜੀ ਨੇ। ਜਿਵੇਂ ਆ ਗੱਲ ਵੱਡੇ ਸਾਹਿਬ ਨੇ ਸੁਣੀ ਸੀ ਤਾਂ ਇੱਕਦਮ ਉਹ ਮੰਦਰ ਸਿੰਘ ਦਾ ਗਲਾਵਾ ਛੱਡ ਦਿੰਦਾ ਹੈ ਤੇ ਕਹਿ ਦਿੰਦਾ ਹੈ ਕਿ ਸਾਹਿਬ ਜੀ, ਮੈਨੂੰ ਨਹੀਂ ਪਤਾ ਸੀ ਕਿ ਇਹ ਤੁਹਾਡੇ ਪਿਤਾ ਜੀ ਨੇ, ਜੇ ਮੈਨੂੰ ਇਹ ਗੱਲ ਪਤਾ ਹੁੰਦੀ ਤਾਂ ਮੈਂ ਇਹਨਾਂ ਨੂੰ ਕਦੇ ਨਹੀਂ ਰੋਕਣਾ ਸੀ। ਹੁਣ SP ਸਾਹਿਬ ਨੇ ਜਿਵੇਂ ਇਹ ਗੱਲ ਸੁਣੀ ਸੀ ਤਾਂ ਉਹ ਕਹਿੰਦਾ ਹੈ ਕਿ ਇਹ ਮੇਰੇ ਪਿਤਾ ਜੀ ਹੈ, ਤੁਸੀਂ ਇਸੇ ਕਰਕੇ ਨਹੀਂ ਰੋਕਣਾ ਸੀ, ਪਰ ਬਾਕੀ ਲੋਕਾਂ ਨਾਲ ਤਾਂ ਤੁਸੀਂ ਇਸੇ ਤਰ੍ਹਾਂ ਹੀ ਬਦਤਮੀਜ਼ੀ ਕਰਦੇ ਹੋਣੇ, ਉਹਨਾਂ ਨੂੰ ਤੰਗ ਕਰਦੇ ਹੋਣੇ। ਤੁਹਾਨੂੰ ਸਰਕਾਰ ਤਨਖਾਹਾਂ ਇਸ ਵਾਸਤੇ ਨਹੀਂ ਦਿੰਦੀ ਕਿ ਤੁਸੀਂ ਲੋਕਾਂ ਨੂੰ ਤੰਗ ਕਰੋ, ਤੁਹਾਨੂੰ ਲੋਕਾਂ ਦੀ ਸੇਵਾ ਕਰਨ ਵਾਸਤੇ ਰੱਖਿਆ ਗਿਆ ਹੈ, ਪਰ ਤੁਸੀਂ ਤਾਂ ਉਲਟਾ ਉਹਨਾਂ ਨੂੰ ਹੀ ਪਰੇਸ਼ਾਨ ਕਰ ਰਹੇ ਹੋ। ਤਾਂ ਫਿਰ SP ਸਾਹਿਬ ਆਪਦੇ ਬਾਪੂ ਜੀ ਕੋਲ ਸਾਰੀ ਗੱਲ ਪੁੱਛਦੇ ਨੇ। ਤਾਂ ਫਿਰ SP ਸਾਹਿਬ ਦੇ ਬਾਪੂ ਜੀ SP ਸਾਹਿਬ ਨੂੰ ਸਾਰੀ ਗੱਲ ਪੂਰੀ ਡਿਟੇਲ 'ਚ ਦੱਸ ਦਿੰਦੇ ਨੇ ਕਿ ਕਿਸ ਤਰ੍ਹਾਂ ਇਹਨਾਂ ਨੇ ਰੋਕਿਆ ਤੇ ਕਾਗਜ਼ ਮੰਗੇ ਤੇ ਕਿਸ ਤਰ੍ਹਾਂ ਵੱਡਾ ਸਾਹਿਬ ਕਹਿੰਦਾ ਸੀ ਕਿ ਮੈਂ ਤੈਨੂੰ ਸਬਕ ਸਿਖਾ ਕੇ ਹੀ ਹਟਾਂਗਾ। ਐਸੇ ਤਰ੍ਹਾਂ ਹੁਣ SP ਸਾਹਿਬ ਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗਦੀ ਹੈ ਤਾਂ ਫਿਰ ਉਹ ਪੁਲਿਸ ਵਾਲਿਆਂ ਤੇ ਬਣਦੀ ਕਾਰਵਾਈ ਕਰਦੇ ਨੇ।
ਐਸੇ ਤਰ੍ਹਾਂ SP ਸਾਹਿਬ ਨੇ ਵੱਡੇ ਸਾਹਿਬ ਨੂੰ ਸਬਕ ਸਿਖਾ ਦਿੱਤਾ ਸੀ। ਜਦੋਂ ਇਹ ਗੱਲ ਸਭ ਥਾਣਿਆਂ ਤੇ ਪਤਾ ਲੱਗਦੀ ਹੈ ਤਾਂ ਸਾਰੇ ਪੁਲਿਸ ਵਾਲੇ ਅਲਰਟ ਮੋਡ ਤੇ ਹੋ ਜਾਂਦੇ ਨੇ ਤੇ ਰਿਸ਼ਵਤ ਲੈਣੀ ਘੱਟ ਕਰ ਦਿੰਦੇ ਨੇ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ SP ਸਾਹਿਬ ਇਸ ਤਰ੍ਹਾਂ ਕਾਰਵਾਈ ਕਰ ਸਕਦੇ ਨੇ। ਤਾਂ ਦੋਸਤੋ, ਸਾਰੇ ਪੁਲਿਸ ਵਾਲੇ ਬੇਈਮਾਨ ਨਹੀਂ ਹੁੰਦੇ, ਪਰ ਕੁਝ ਪੁਲਿਸ ਵਾਲੇ ਇਦਾਂ ਦੇ ਹੁੰਦੇ ਨੇ ਜੋ ਸਾਰੇ ਪੁਲਿਸ ਮਹਿਕਮੇ ਨੂੰ ਬਦਨਾਮ ਕਰ ਦਿੰਦੇ ਨੇ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਇਸ ਕਹਾਣੀ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ। ਧੰਨਵਾਦ ਦੋਸਤੋ।